ਜੇ ਜਿਹੇ ਜੇ ਕੋਕੋ ਕੋਕੋ ਦੇ ਬੱਚੇ ਮਾਂ, ਜਿਹੇ ਜੇ ਮਾਂ ਹੋਏ ਜੇ ਕੋਕੋ।
ਐਕਸ਼ਨ।
ਕੀ ਹੈ, ਕੀ ਹੈ, ਕੀ ਹੈ, ਹੈਂ?
ਦੀਦੀ ਨਹੀਂ ਬੋਲਣ ਆ ਰਿਹਾ ਮੈਨੂੰ। ਆ ਜਿਹੇ ਜੀ ਮਾਂ ਹੈ ਜੀ ਧੀਆ।
ਜਹੀ ਜੀ ਜਹੀ ਜੀ ਮਾਂ ਹੋ ਜੇ ਮਾਂ ਦੀ ਅਹ ਜਹੀ ਜੀ ਤਾਂ ਇਹਨਾਂ ਦੀ ਜਹੀਆਂ ਹੀ ਧੀਆਂ ਉਹੀਆਂ ਹੀ ਮਾਂ।
ਹਾਂ।
ਖੜ ਜਾ ਬਾਈ। ਚੱਲ।
ਚਲੋ।
ਚੱਕ ਚੱਕ ਸਾਈਲੈਂਟ।
ਜਿਹੇ ਜੀ ਮਾਂ ਉਵੇਂ ਦੇ ਬੱਚੇ।
ਮੈਂ ਵਿੱਚ ਭੌਂਕ ਰਹੀ ਆ ਭੌਂਕ।
ਜਿਹੇ ਜੀ ਮਾਂ ਉਹੇ ਜੀਆਂ ਧੀਆਂ। ਹੁਣ ਉਹਨਾਂ ਨੇ ਆ ਇੱਥੇ ਲੱਛਣ ਕਰਦੀਆਂ ਗੀਆਂ।
ਨਹੀਂ ਲੱਸਣ ਤਾਂ ਕਰਨਾ ਹੀ ਆ। ਆ ਪਤਾ ਨਹੀਂ ਟਿਉਂਗਰੇ ਦੇ ਆਪਣੇ ਵਾਲੇ ਦੇ ਸਿਰ 'ਚ ਕੀ ਪਾ ਰੱਖਿਆ ਲਿਆ ਕੇ।
ਇਹ ਮਾਂ ਪਤਾ ਨਹੀਂ ਕੀ ਗੱਲ ਕਹੀ ਹੋਈ, ਉਹ ਤਾਂ ਮਗਰ ਹੀ ਲੱਗਿਆ। ਜੇ ਤੂੰ ਬੋਲਦੀ ਆ ਤੇਰੇ ਕੋਲ ਨੀ ਉਹ ਨੱਕ ਮਰੋੜ ਲੈਂਦਾ, ਜੇ ਮੈਂ ਕਹਿੰਨੀ ਆ ਮੇਰੇ ਕੋਲ ਨੀ ਉਹ ਨੱਕ ਮਰੋੜ ਲੈਂਦਾ।
ਨਹੀਂ ਕੋਈ ਨਾ, ਨਹੀਂ ਕੋਈ ਨਾ, ਕੋਈ ਨਾ।
ਸੁਣਦਾ ਹੀ ਨਹੀਂ ਆਪਣੀ ਤਾਂ ਗੱਲ।
ਆ ਮੈਂ ਸਰਪੰਚ ਕੋਲੇ ਜਾ ਕੇ ਆਉਣੀ ਆ। ਆ ਹੁਣ ਕਢਵਾਉ ਕੰਧ ਨਾ ਜਦੋਂ ਸਾਰੇ ਕਿਤੇ, ਨਾਲੇ ਆਹ ਵੱਡੀ ਦੇ ਦਿੱਤਾ ਨਾ ਸੀ ਤੂੰ ਆ, ਇਹ ਤਾਂ ਮੀਕਦੀਆਂ ਫਿਰਨਗੀਆਂ, ਤੂੰ ਦੇਖਦੀ ਜਾ ਮੈਂ ਕਰਦੀ ਕੀ ਆ।
ਇੱਕ ਵਾਰ ਪੁੱਛ ਲੈ ਭਾਈ ਮਾਮੇ ਮਰ ਗਿਆ ਨੂੰ।
ਬਾਈ ਘਰ ਦਾ ਤਾਂ ਕੁੱਤਾ ਮਾਨ ਨੀ, ਫਿਰ ਵੀ ਇਹ ਤਾਂ ਤੇਰੀ ਮਾਂ ਸੀ ਹਨਾ।
ਠੀਕ ਆ।
ਘਰ ਦਾ ਕੁੱਤਾ ਮਾਨ ਕਹਤਾ, ਐਂ ਕਹੇ ਵੀ ਘਰ ਦਾ ਤਾਂ ਕੁੱਤਾ ਮਰਿਆ ਮਾਨ ਨਹੀਂ ਹੁੰਦਾ, ਫਿਰ ਵੀ ਤੇਰੀ ਮਾਂ ਗਈ ਆ। ਕਹਿੰਦੇ ਇਹਦਾ ਘਰ ਦਾ ਕੁੱਤਾ ਮਾਨ ਨਹੀਂ ਤਾਂ ਫਿਰ ਵੀ ਤੇਰੀ ਮਾਂ ਐ। ਲੈ ਕੁੱਤਾ।
ਚੱਲ।
ਕੱਟਦਾ ਸੀ, ਕੱਟਿਆ ਨਾ ਕਰ।
ਬਾਈ ਘਰ ਦਾ ਤਾਂ ਕੁੱਤਾ ਨਹੀਂ ਮਾਨ।
ਚੱਲ।
ਬਾਈ ਘਰ ਦਾ ਤਾਂ ਕੁੱਤਾ ਮਾਨ।
ਨਾ ਨਾ ਪੁੱਤ, ਮੇਰੀ ਨੂੰਹ ਤਾਂ ਬਹੁਤ ਸਿਆਣੀ ਆ। ਆ ਫਿਰ ਟੋਕੇ ਵੀ ਦੀਵਾ ਨਾਲ ਲਿਆਈਆਂ ਮੈਂ। ਚ- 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 ਦੁਬਾਰੇ ਕੱਟ।
ਖੜ ਜਾ, ਮੇਰੇ ਕੋ ਚੜ ਗਿਆ।
ਕਿੱਥੇ ਤਾਂ ਮਾਸੀ ਉਹਨੇ ਚਾਰ ਬੰਦੇ ਲੈ ਕੇ ਆਉਣੇ ਸੀਗੇ ਵੀ ਆਪਣੀ ਠੁੱਕ ਬਣੂਗੀ, ਉਹਨੇ ਤਾਂ ਜਮੇ ਹੀ ਸਾਨੂੰ ਨੀਵੇਂ ਦਿਖਾਤਾ।
ਹਮ, ਨਹੀਂ ਉਹਦੀ ਕਾਹਦੀ ਠੁੱਕਾ, ਉਹ ਤਾਂ ਜ਼ੀਰੋ ਤੇ ਆ ਤੇਰੀ ਮਾਂ ਤਾਂ। ਤੇਰੀ ਮਾਂ ਤਾਂ ਪੂਰੀ ਪੱਕੀ ਬਾਈਤਲ ਹੈ। ਫਿਰ ਕਾਹਨੂੰ ਮੇਰਾ ਮੂੰਹ ਖੁਲਾਉ।
ਐਕਸ਼ਨ।
ਏ ਰਾਮ ਜੀ। ਹੋਰ Reet ਠੀਕ ਠਾਕ?
ਨਹੀਂ ਨਹੀਂ, ਚਾਚੀ ਰੋਈ ਜੈਸੀ।
ਤੂੰ ਤੂੰ ਬਣੇ ਚੁੰਨੀ ਉੱਤੇ ਸੱਟ ਲਾ ਮੂੰਹ ਤੇ, ਮੈਨੂੰ ਪਤਾ ਤੂੰ ਹੱਸੇਂਗੀ, ਉਰੇ ਸੱਟ ਲਾ।
ਚਲੋ ਚਲੋ,
ਬੈਣ ਪਾਉਣਾ।
ਨਾ ਰੋਣਾ ਨਹੀਂ ਹੈਗਾ ਬਸ।
ਚਲੋ ਯਾਰ ਕਾਹਨੂੰ।
ਚੁੱਪ ਵੀਰੇ, ਹੁਣ ਤਾਂ ਕੋਈ ਹੱਲ ਨਹੀਂਗਾ। ਜਿਹੜਾ ਰੱਬ ਨੂੰ ਚੰਗਾ ਲੱਗਿਆ ਉਹੀ ਹੋ ਗਿਆ। ਹੁਣ ਤਾਂ ਫਾਇਦਾ ਨਹੀਂ ਕੋਈ ਰੋਣ ਦਾ।
ਹੋ ਤਾਂ ਫਿਰ ਵੀ ਆਪ ਨੂੰ ਤਾਂ ਆਉਂਦਾ ਹੀ ਆ। ਕਰਾ ਦੇ ਫਿਰ।
ਹਾਂ ਮੈਂ ਤਾਂ ਹੀ ਕਰਾਉ ਫਿਰ। ਮੈਂ ਕੋਈ ਲੁੱਚ ਪਾਉ ਕਰਕੇ ਨਹੀਂ ਕਰਵਾਉਂਦੀ, ਮੈਂ ਤਾਂ ਮੈਂਬਰਾਂ ਸਰਪੰਚਾਂ ਕੋਲੇ ਜਾ ਕੇ ਕਰਵਾਉ। ਆ ਤੇਰੇ ਤਾਂ ਲੁੱਚ ਪਾਉ ਕਰਕੇ ਆਈ ਹੋਈ ਆ।
ਸਿਆਣੀ ਬਣ ਜਾ ਮਾੜੀ ਮੋਟੀ।
ਮੈਂ ਨਹੀਂ ਬਣਦੀ ਸਿਆਣੀ, ਮੈਂ ਤਾਂ ਕਮਲ ਗੁੜੀ।
ਕੋਈ ਨਾ ਭੈਣੇ, ਤੂੰ ਐ ਕਰ।
ਕੀ ਹੈ ਰੀਤ, ਉਹਦੇ ਹੱਸੇ ਨੇ ਦੰਦ ਕੱਢੀ ਨਹੀਂ ਐ।
ਨਾਲੇ ਨਾ ਮੈਨੂੰ ਪਤਾ ਤੁਹਾਡੀ ਰਲੀ ਮਿਲੀ ਖ- ਖਿਚੜੀ ਪੱਕੀ ਜਾਂਦੀ ਆ।
ਕੋਈ ਨਾ ਭੈਣੇ, ਤੂੰ ਮਾਮੇ
ਤੇ ਮੇਰੇ ਤੇ ਕਸੂਰ ਨਾ ਕੱਢਿਓ ਨਾ ਵੀ।
ਹਾਏ ਰੱਬਾ, ਮਾਰ ਓਏ ਤੇ ਕੱਚ ਮਾਰ ਮੇਰੇ। ਚੱਲ ਯਾਰ, ਲਾਓ ਯਾਰ ਸੀਨ।
ਪਾਲ ਮੇਰਾ ਕਸੂਰ ਨਾ ਕੱਢਿਓ, ਹੱਸੀ ਜਾਂਦੇ
ਤੂੰ ਥਾਪੜਾ ਮਾਰਿਆ ਜਿਹੜਾ ਹੱਸਦਾ, ਜਦੋਂ ਤੇਰੇ ਪੈਂਦੇ ਤੂੰ ਲਾਇਆ ਕਰ। ਪਾਲ ਦੇ ਧਰ ਦੇ ਮੈਡਮ ਦੇ ਧਰ ਦੇ ਇੱਕ।
ਇਹ ਸੀਨੀਅਰ ਉੱਪਰ ਹੱਥ ਚੱਕਣਾ ਬਹੁਤ ਪਾਪ ਹੁੰਦਾ। ਚਲੋ।
ਤਾਂ ਹੀ ਤਾਂ ਚੱਕਾਂ।
ਚਲੋ।
ਬਾਈ ਬਾਈ ਮੈਂ ਆਪਦੀ ਮਾਂ ਨੂੰ ਨਾ ਧੱਕੇ ਨਹੀਂ ਖਵਾ ਸਕਦੀ, ਭਾਵੇਂ ਸਕਾ ਭਰਾ ਭਾਵੇਂ ਸਕਾ ਪਿਓ ਆ, ਠੀਕ ਆ ਨਾ? ਨਾਲੇ ਗੱਲ ਤੂੰ ਰਹੀ ਭਾਬੀ, ਤੁਹਾਨੂੰ ਐ ਨਾ।
ਚੱਲ ਬੋਲ ਸਿੱਧਾ ਹੋ ਕੇ ਦੁਬਾਰਾ ਲਾਣੀ।
ਵੀਰੇ, ਮੈਂ ਆਪਦੀ ਮਾਂ ਨੂੰ ਨਾ ਧੱਕੇ ਨਹੀਂ ਮਰਾ ਸਕਦੀ, ਭਾਵੇਂ ਸਕਾ ਭਰਾ ਭਾਵੇਂ ਸਕਾ ਪਿਓ ਆ। ਬਈ ਸਹੀ ਬੋਲਦੀ ਸੀ।
ਆਂਡਾ ਬੋਲੀ ਸੀ।
ਪਤਾ ਕਿਸ ਤਰ੍ਹਾਂ ਦੇ ਬੋਲੀ ਆ।
ਭਾਵੇਂ ਸਕਾ ਭਰਾ ਭਾਵੇਂ ਭਾਵੇਂ ਪਿਓ ਆ।
ਚਾਹੇ ਮੇਰਾ ਪਿਓ ਹੈ ਚਾਹੇ ਭਾਈ ਤੂੰ ਹੈ, ਮੈਂ ਆਪਦੀ ਮਾਂ ਨੂੰ ਮਾੜਾ ਨਹੀਂ ਕਹਾ ਸਕਦੀ।
ਅੜ ਕੇ ਨਾ ਬੋਲ, ਇੱਕ ਵਾਰੀ ਚ ਬੋਲ ਦੇ।
ਬਈ ਮੈਂ ਆਪਦੀ ਮਾਂ ਨੂੰ ਧੱਕੇ ਨਹੀਂ ਮਰਾ ਸਕਦੀ, ਭਾਵੇਂ ਤੂੰ ਸਕਾ ਭਰਾ ਭਾਵੇਂ ਕੋਈ ਵੀ ਹੋਵੇ, ਠੀਕ ਆ ਨਾ? ਜੇ ਬਾਹਲੀ ਗੱਲ ਆ ਨਾ ਵੀਰੇ, ਬਾਹਲਾ ਔਖਾ ਨਾ, ਕੋਈ ਗੱਲ ਨਹੀਂ, ਮੈਂ ਮਾਂ ਨੂੰ ਨਾਲ ਲੈ ਜਾਊਂਗੀ। ਬਾਹਲੀਆਂ ਗੱਲਾਂ ਕਰਦੀ ਆ।
ਮੰਮੀ ਨੂੰ ਇਹਦੇ ਸਹੁਰੇ ਕਿਉਂ ਨਹੀਂ ਤੋਰਦੀ ਤੂੰ?
ਓਏ ਹੁੰਦਾ ਕੀ ਆ ਪਾਲ ਜੀ?
ਸੋਰੀ।
ਚਲੋ ਯਾਰ, ਆਹ ਸੀਨ ਤੇ ਘੰਟਾ ਲੱਗ ਗਿਆ।
ਨਹੀਂ, ਮੈਂ ਕਹਿ ਕੇ ਵੀ ਤੁਹਾਡੀ ਰਲੀ ਕੱਢ ਕੇ ਕਹੂੰ ਮੈਂ ਜੈਨੀ ਐ, ਮੈਂ ਜੈਨੀ ਐ। ਹਨਾ ਤੁਸੀਂ ਰਲੇ ਹੋਏ ਹੋ ਨਾ ਦੀਦੀ ਸਾਰੇ ਇੱਧਰ ਦੀਦੀ ਦੰਦ ਨਾ ਕੱਢ ਦਾਦੀ।
ਨਹੀਂ, ਅਸੀਂ ਤਰ੍ਹਾਂ
ਤੂੰ ਕਹਿ ਵੀ ਮੈਂ ਫੋਨ ਕਰਕੇ ਪੁੱਛ।
ਚੱਲ ਕੋਈ ਨਾ ਭੈਣੇ, ਐਂ ਕਰੀ ਹੁਣ ਤੂੰ ਭੋਗ ਤੱਕ ਇੱਥੇ ਹੀ ਰਹੀਂ ਤੇ ਮਾਮੇ ਹੁਣਾਂ ਨੂੰ ਫੋਨ ਕਰਕੇ ਪੁੱਛ ਲਾ।
ਚਲੋ ਕੀ ਹੋ ਗਿਆ?
ਗੱਲ ਬੰਦ ਕਰ। ਸਾਨੂੰ ਤਾਂ ਭਾਈ ਕੀ ਲੋੜ ਆ ਕਿਸੇ ਨੂੰ ਮਾੜਾ ਚੰਗਾ ਬੋਲਣ ਦੀ, ਅਸੀਂ ਤਾਂ ਤੈਨੂੰ ਐਂ ਕਿਹਾ ਵੀ ਅੰਦਰ ਵਗ ਜਾ।
ਤੁਹਾਡੀ ਰਲੀ ਟੀਮ ਆ ਇੱਕ, ਤੁਸੀਂ ਦੂਜੀ ਬੁਲਾ ਲਈ।
ਚੱਲ ਐਂ ਵੀ ਗੱਲ ਤਾਂ ਐਂ ਵੀ ਮਾੜਾ ਮੋਟਾ ਸਹਾਰਾ ਹੁੰਦਾ ਹਨਾ, ਜਿੰਨੇ ਦਿਨ ਮਾਮੇ ਵਰਗੇ ਰਹੇ ਨੇ ਇੱਥੇ, ਵੀ ਚੱਲ ਮਾੜਾ ਮੋਟਾ ਹੌਸਲਾ ਰਹਿੰਦਾ। ਹੁਣ ਪਤਾ ਨਹੀਂ ਐਂ ਕਿਉਂ ਲੱਗੀ ਜਾਂਦਾ ਵੀ ਜਿਵੇਂ ਇਕੱਲੇ ਹੀ ਰਹਿ ਗਏ।
ਘਰ 'ਚ ਤਾਂ ਇੱਕ ਜੀ ਨਹੀਂ ਮਾਨ ਹੁੰਦਾ, ਇਹ ਤਾਂ ਸਦਾ ਲਈ ਗਏ ਆ।
ਇਹ ਗੱਲ ਸੁਣ ਲੈ, ਤੇਰਾ ਫੋਨ ਲੈ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਤੁਸੀਂ ਦੇਖ ਸਕਦੇ ਹੋ ਮੇਰੀ ਸ਼ਰਟ ਸੋਹਣੀ ਲੱਗਦੀ ਆ।
ਇਹਨੂੰ ਸ਼ਰਟਾਂ ਦੀ ਪਈ ਆ, ਰੀਤ ਦੀ ਜਾਨ ਤੇ ਬਣੀ ਪਈ ਆ। ਮੈਂ ਫੇਰ ਦੁਬਾਰਾ ਬਿਮਾਰ ਹੋ ਗਈ ਸੀ।
ਅਲੜਦੀ ਜਾਣ ਤੇ ਬਣੀ ਵੇੜਿਆ ਤੂੰ ਅੜੀਆਂ ਤੇੜਿਆ, ਅਲੜਦੀ ਜਾਣ ਤੇ ਬਣੀ।
ਲੱਕੀ, ਨਵੀਂ ਕੁੜੀ ਆ ਰਹੀ ਆ, ਉਹਦਾ ਫੋਨ ਵਿੱਚ ਆ ਗਿਆ, ਬੱਸ ਸਟੈਂਡ ਤੇ ਖੜੀ ਆ, ਉਹਦੇ ਨੰਬਰ ਪਿੱਛੇ ਉਨੱਤੀ ਆ, ਉਹਨੂੰ ਲੈ ਆ ਜਾ ਕੇ।
ਦੋ ਦੋ ਸੌ ਨਹੀਂ ਹੁੰਦਾ ਬਈ, ਜੇ ਤਾਂ ਫਾਰਮ ਭਰ ਕੇ ਦਸ ਬੰਦੇ ਦੇ ਸੱਠ ਪੰਜਾਹ ਰੁਪਏ।
ਕਿਉਂ ਲੈ ਲੂਗੇ? ਕਿਉਂ ਬਈ, ਆਪੇ ਹੀ ਆਵੇ ਅਗਲਾ।
ਸਾਨੂੰ ਨੀ ਲੈ
ਹਾਂ,
ਸਾਨੂੰ
ਕੇ ਆਉਂਦਾ ਫਿਰ।
ਕਹਿ ਦੇ ਹੋਰ ਕਹਿੰਦੇ ਆ ਜਾ ਕਰੋ।
ਕਿੰਨਾ ਕੁ ਲੈ ਕੇ ਆਉਣੇ ਹੋ?
ਹਾਏ ਵੇ ਹਰਸ਼, ਤੂੰ ਦੇਰ ਤਾਂ ਲੈ ਪੁੱਤ।
ਘਰ ਫੋਨ ਕਿਉਂ ਕਰਿਆ ਆ? ਲੈ ਕੇ ਆਉਂਦਾ ਹਾਂ।
ਸਹੀ ਗੱਲ ਆ। ਨਹੀਂ ਵੀ ਸਾਨੂੰ ਵੀ ਲੈ ਕੇ ਆਇਆ ਕਰੋ।
ਲੈ ਗਿਆ।
ਬੋਲ।
ਹਾਏ ਗਾਇਸ, ਮੇਰਾ ਨਾਮ
ਕਿਹਨੂੰ ਖਾ ਲਿਆ
ਹੈਂ?
ਸੋਨੀਆ।
ਫਿਰ ਹੁਣ?
ਕੀ ਕਹਿੰਦੀ ਆਂਟੀ?
ਨੱਚ ਲੱਕੀ ਵੇ।
ਕੀ ਕਹਿੰਦੀ ਮੰਮੀ?
ਦੋ ਸੌ
ਨਾ ਬਈ, ਆ ਗਲਤ ਗੱਲ ਆ, ਸਾਨੂੰ ਵੀ ਲੈ ਕੇ ਆਇਆ ਕਰੋ।
ਉਹ ਤਾਂ ਬਈ ਸਾਡੇ ਨਾਲ ਰੀਤ ਹੁੰਦੀ ਸੀ, ਉਹ ਤਾਂ ਸਾਡੇ ਨਾਲ ਰੀਤ ਹੁੰਦੀ ਸੀ।
ਫੇਰ ਹੁਣ
ਠਾ
ਇਹਨੇ ਰੀਤ ਨੂੰ ਅੱਡੇ 'ਚ ਘੰਟਾ ਲਾਇਆ, ਉਹਨੂੰ ਸਾਰੇ ਬਾਜ਼ਾਰ ਗਾ ਕੇ ਮੂਹਰੇ ਆ ਜਾਂਦੀਆਂ ਹੁੰਦੀਆਂ ਸੀਗੀਆਂ।
ਨਹੀਂ, ਹੁਣ ਫਾਰਮ ਭਰਨੇ ਨਹੀਂ ਹੈਗੇ ਬਈ? ਮੇਰੇ ਕੋਲ ਇੰਨੇ ਕਿੱਥੇ ਨੇ ਹਰਸ਼, ਤੈਨੂੰ ਪਤਾ ਹੈਗਾ।
ਹਾਂ, ਲੈ ਕੇ ਆਉਂਦਾ ਸੀਗਾ ਇਹ।
ਤੂੰ ਮੈਂ ਦੱਸ ਦੇ, ਹੁਣ ਫਾਰਮ ਭਰਨੇ ਆ।
ਬਹਿ ਜਾ ਵੇ ਤੂੰ, ਅੱਖਾਂ ਜਿਹੀਆਂ ਨਾ ਕੱਢ ਚੱਲ ਲੈ ਬਾਹਰ ਨੂੰ।
ਸਹੀ ਗੱਲ ਆ, ਆਪਾਂ ਜਾਣ ਨਹੀਂ ਦੇਣਾ ਜੋਤੀ।
ਐ ਕਿ ਮੈਂ ਆਉਣ ਦੇ ਫਿਰ ਮੈਂ ਕੋ
ਕਹਿ ਦੀ ਵੀ ਤਿੰਨ ਨੰਬਰ ਤੀਜੀ ਆ, ਦੂਜੇ ਨੰਬਰ ਗਲੀ ਆਵੋ।
ਮੈਂ ਕੋ ਵੀ ਰਾਹ ਦਾ ਪਤਾ ਨਾ।
ਨਹੀਂ, ਅਮਨ ਬਣਾ ਲਿਆ, ਅਮਨ ਆਪੇ ਆ ਜੂਗੀ।
ਉਧਰ
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਹਜ਼ਾਰ ਰੁਪਏ ਦਾ ਮੁੱਲ ਮੋੜੀ ਜਾਂਦੀ ਹੈ। ਉਹ ਦੇਖੋ ਜਿਹੜੀ ਆਪਾਂ ਇਹਨੂੰ ਪੇਮੈਂਟ ਦਿੰਦੇ ਆ, ਉਹਦੇ ਦੇਖ ਕਿਉਂ ਐ ਪੈ ਕੇ ਗੱਲਾਂ ਕਰਦੇ ਆ।
ਚੱਲ ਲਿਖ ਕੇ ਭੇਜ
ਨਿੱਕਰ ਭੇਜ ਦੇ।
ਕਰਾ ਦੇ। ਚੰਗਾ, ਠੀਕ ਆ, ਭੇਜ।
ਇਹ ਨਿੱਕੀ ਦੀ ਕੀ ਦੀ ਨਿੱਕਰ ਮੰਗਾਈ ਜਾਂਦੀ?
ਨਹੀਂ ਘਰ ਜਾਣੀ ਪੜੀ, ਦਿਮਾਗ ਹਲਿਆ ਰੱਖਿਆ ਸੱਚੀ ਮੇਰਾ ਤਾਂ। ਇਹ ਕਰਦਾ ਕੁਛ ਖਾ ਕੇ ਮਰ ਜਾ ਜ਼ਹਿਰ ਖਾਣੇ ਦਾ।
ਬਲੌਗ ਚੱਲੀ। ਮਰ ਜਾ, ਮਰ ਜਾ, ਮੈਂ ਤੈਨੂੰ ਬਚਾ ਲੂੰਗੀ। ਬਲੌਗ ਚੱਲੀ ਜਾਂਦਾ।
ਨਹੀਂ ਹੋਰ ਪੜੀ ਸੱਚੀ, ਆਮ ਤੇ ਆਉਂ ਕਰਾ ਕੇ ਛੋਲੇ ਭਟੂਰੇ ਖਾ ਰਹੇ, ਸਾਨੂੰ ਪੈਸੇ ਸੈਂਡ ਕਰ। ਮੈਂ ਕਿੱਥੋਂ ਫਿਰ ਕਿੱਥੋਂ ਕਿੱਥੋਂ ਪਾਵਾਂ ਲੱਕੀ ਵੀਰੇ ਸਾਰੇ ਪਾਸੇ।
ਸਤਿ ਸ੍ਰੀ ਅਕਾਲ ਕਰ, ਸਤਿ ਸ੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੌਰੀ ਜੀ।
ਮੈਂ ਕਿਤੇ ਐ ਕਿ ਨਿੱਕਰ ਭੇਜ ਦੇ।
ਬਸ ਬਸ ਅਸੀਂ ਬਣਾ ਲਿਆ ਕਰਾਂਗੇ ਇੱਥੇ।
ਹਰ ਹਰ ਸਾਲ ਵਾਰਸ਼ਿਕ ਮਨਾਉਣੀ ਪਿਆ ਕਰੂ, ਛੇ ਮਹੀਨੇ ਬਾਅਦ ਮੈਨੂੰ
ਕੇਕ ਲਿਆ ਕੇ
ਬਈ
ਫਰਕ ਪੈ ਜਾਏਗਾ।
ਓਏ ਮੇਰੀ ਗੱਲ ਸੁਣੋ,
ਬਈ ਅਰਦਾਸ ਕਰ ਦੋ, ਮੈਂ ਮਹੀਨੇ 'ਚ ਚਾਰ ਪੰਜ ਵਾਰੀ ਬਿਮਾਰ ਨਾ ਹੋਇਆ ਕਰਾਂ।
ਮੇਰੀ ਗੱਲ ਸੁਣੋ ਸਾਰੇ ਗਾਇਸ, ਅਸੀਂ ਵੀਰਵਾਰ ਨੂੰ ਨਕੋਦਰ ਵਗ ਜਾਈਏ ਕਿ ਨਾ ਜਾਈਏ?
ਭੈਣ ਦਾ ਫਸ
ਪੰਜ ਪੰਜ ਸੌ ਦੇ ਦੋਗੇ ਤੁਸੀਂ?
ਸਾਰੀ ਟੀਮ ਨੂੰ ਕਹਿ
ਸਾਰੇ
ਸਾਰੀ ਟੀਮ ਨੂੰ ਦੇ ਦਿਓ ਬਈ, ਦੱਸ ਦਾਂਗੇ ਕਿੰਨੇ ਜਣੇ ਅਸੀਂ।
ਬਈ ਮੈਂ ਵੀ ਵਿੱਚ ਹੀ ਆ।
ਬਈ। ਲੱਕੀ ਆ ਨਹੀਂ ਫੋਨ ਮਾੜੇ ਫੋਟੋ ਸਕੈਨ
ਜੋਤੀ ਇੱਕ, ਮੈਂ ਦੋ, ਮੰਮੀ ਤਿੰਨ, ਪੰਦਰਾਂ ਸੌ, ਇਹ ਚਾਰ,
ਤਿੰਨ।
ਆ ਮਾਰੀ ਫੋਟੋ।
ਦੋ ਹਜ਼ਾਰ, ਹੈਪੀ ਪੰਜ, ਪੱਚੀ ਸੌ।
ਚੱਲ ਨੀ ਮੇਰੀ ਗੱਲ ਸੁਣੋ, ਬਾਲਾ ਨਹੀਂ ਕਹਿੰਦੇ।
ਖੜ ਜਾ ਨੀ, ਗੱਡੀ ਵਾਲਾ ਚਾਰ ਹਜ਼ਾਰ ਮੰਗਦਾ ਬੇਵਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਬਾਲਾ ਨਹੀਂ ਕਹਿੰਦੇ। ਪੰਜ ਸੌ ਤੁਸੀਂ ਗੱਡੀਆਂ ਨੂੰ ਦੇ ਦਿਓ, ਪੰਜ ਸੌ ਤੁਸੀਂ ਮੈਨੂੰ ਦੇ ਦਿਓ, ਇਹਨਾਂ ਨੂੰ ਰਹਿਣ ਦਿਓ।
ਪੰਜ ਸੌ।
ਬੜੀ ਸਿਆਣੀ ਆ, ਸਾਰਾ ਕੁਝ ਤੂੰ ਹੀ ਲੈ ਗਈ।
ਉਹ ਮੱਚ ਗਈ।
ਬਈ
ਮੇਰਾ ਖਾਤਾ ਮੇਰੇ ਡੈਡੀ ਵਾਲਾ ਸਕੈਨਰ ਭੇਜ ਦੂ ਮੈਂ ਤੁਹਾਨੂੰ।
ਇਹ ਬਰਫੀ ਆਂਦਾ ਗਾ ਭੈਣ ਦਾ।
ਆਪਦੇ ਵਾਲਾ ਭੇਜਦੀ ਨਹੀਂ।
ਮੇਰੇ ਖਾਤੇ ਵਿੱਚ
ਹੁਣ ਹੈਂ
ਨਾਲਾ ਟਾਲੇ ਵਾਲਾ।
ਉਰੇ ਆ ਲੈ ਵੀ, ਸਤਿ ਸ਼੍ਰੀ ਅਕਾਲ ਕਰ। ਉਰੇ ਆ ਸਾਰੇ ਜਣੇ ਆ। ਜੋਤੀ ਪੈਸੇ ਮੰਗੀ ਜਾਂਦੇ, ਤੂੰ ਵੀ ਰੁਪਈਏ ਧੇਲੀ ਮੰਗ ਲੈ, ਕੋਈ ਗਰਾਈ ਗਰੂਈ ਕਰ ਲਾ।
ਬਈ ਯਾਰ ਰਿਕਵੈਸਟ ਕਰਿਓ, ਸਾਨੂੰ ਪੈਸੇ ਜ਼ਰੂਰ ਭੇਜੋ ਭੇਜੋ।
ਪੰਜ ਪੰਜ ਸੌ ਰੁਪਈਏ ਨਾਲ ਅਸੀਂ ਨਕੋਦਰ ਵਗ ਜਾਂਗੇ।
ਪੰਜ ਪੰਜ ਸੌ ਰੁਪਈਆ।
ਹਜ਼ਾਰ ਰੁਪਿਆ ਪਾ ਦੋ ਤੁਸੀਂ, ਇਹਨੇ ਪੰਜ ਸੌ ਗੱਡੀਆਂ ਨੂੰ ਦੇ ਦਾਂਗੇ, ਪੰਜ ਸੌ ਤੁਸੀਂ ਮੈਨੂੰ ਘੁੰਮਣ ਘੁੰਮਣ ਨੂੰ ਦੇ ਦਿਓ ਬਸ।
ਬਈ ਦੇਖੋ, ਗੱਡੀ ਵਾਲਾ ਕਿਹੜਾ ਤੇਰਾ ਫੁੱਫੜ ਲੱਗਦਾ?
ਆ ਫਿਰ ਆਹ ਗੱਡੀ ਵਾਲੇ ਨੂੰ ਹੁਣ ਕਿਰਾਇਆ ਦੇਂਗੀ।
ਉਹ ਹੁਣ ਸਾਡੇ ਕੋਲ ਹੋਣਗੇ, ਜੇ ਅਸੀਂ ਉਹਨੂੰ ਦੇਵਾਂਗੇ ਫੇਰ ਹੀ ਉਹ ਗੱਡੀ ਤੋਰੂ, ਤੇਰੇ ਪੰਜ ਸੌ ਨਾਲ ਨਹੀਂ ਹੋ ਜਾਂਦਾ।
ਆਹੋ, ਫਿਰ ਪੰਜ ਪੰਜ ਸੌ ਇਹਨਾਂ ਸਾਰਿਆਂ ਨੂੰ ਤੇ ਪੰਜ ਸੌ ਹਜ਼ਾਰ ਮਿਲ ਜਾਏਗਾ, ਪੰਜ ਪੰਜ ਸੌ ਇਹਨਾਂ ਦੇ ਦਿਓ।
ਗੱਲ ਪਤਾ ਕੀ ਹੈ ਜੀ, ਇਹ ਹੁਣ ਜਿਹੜੀ ਮੇਰੀ ਪੇਮੈਂਟ ਮਾੜੀ ਮੋਟੀ ਆਉਂਦੀ ਦੋ ਚਾਰ, ਪਤਾ ਇਹ ਭੂਤਨੀਆਂ ਲੈ ਜਾਂਦੀਆਂ ਨੇ।
ਕਾਲੇ ਪੈਂਦਾ ਸਮਾਨ ਵੀ ਕੱਲੀ ਦਾ ਸਿਰ ਇੰਨਾ ਖਰਚਾ ਹੋ ਜਾਂਦਾ, ਇੰਨਾ
ਇਹਨਾਂ ਤੋਂ ਇਹਨਾਂ ਦੀਆਂ ਮੰਮੀਆਂ ਖੋਹ ਲੈਂਦੀਆਂ ਨੇ, ਇਹਨਾਂ ਦੀਆਂ ਮਾਂ ਇਹਨਾਂ ਦੀਆਂ ਮਾਵਾਂ ਤੋਂ ਇਹਨਾਂ ਦੇ ਜਵਾਕ ਖੋਹ ਲੈਂਦੇ ਨੇ।
ਸਾਡੇ ਕੋਲੇ ਤਾਂ ਕੁਝ ਵੀ ਨਹੀਂ।
ਉਹੀ ਤਾਂ ਗੱਲ ਹੈ।
ਤੁਸੀਂ ਯਕੀਨ ਨਹੀਂ ਕਰਨਾ, ਨਵੀਂ ਨੂੰ ਇੰਨੇ ਦਿਨ ਹੋ ਗਏ, ਮੰਮਾ ਅੰਗੂਰ ਲਿਆ ਦੇ, ਮਾਂ ਪੁੱਤ ਕੋਈ ਨਾ, ਅੱਜ ਮਹੀਨਾ ਕੁ ਖੜ ਜਾ।
ਮਹੀਨਾ ਕਢਾਤਾ।
ਬਈ ਉੱਥੇ ਮਾੜਾ ਜਿਹਾ ਸਕੈਨ ਤੇ
ਮੈਨੂੰ ਮਹੀਨੇ ਲਈ ਗਿਆ, ਮੈਂ ਖੜ ਜਾ ਮਾਂ ਪੁੱਤ ਕੋਈ ਗੱਲ ਨਹੀਂ, ਮਾੜੇ ਹੱਥ ਸੈੱਟ ਹੋ ਜਾਂਦੇ, ਲੈ ਕੇ ਆਵਾਂਗੇ।
ਲੋੜ ਹੀ ਨਹੀਂ ਹੁਣ ਉੱਥੇ ਆਪਾਂ ਸੇਵ ਕਰ ਲਾਂਗੇ। ਉੱਥੇ ਸੇਵ ਕਰ ਲਿਆ ਕਰੋ ਪਹਿਲਾਂ, WhatsApp 'ਚ ਕਰ ਲੈ।
ਜੇ ਉਹਨੂੰ ਕੋਈ ਸੌ ਪੰਜਾਹ ਦੇ ਜਾਂਦਾ, ਰਿਸ਼ਤੇਦਾਰ ਆ ਗਿਆ, ਉਹ ਚੱਕ ਕੇ ਗੱਲੇ 'ਚ ਪਾ ਦਿੰਦਾ।
ਠੀਕ ਹੈ।
ਜੋਤੀ ਦੇਖੋ ਕੀ ਕਰ ਰਹੀ ਹੈ।
ਆ ਦੇਖੋ, ਗੂਗਲ ਪੇ ਕੋਲ ਸਕੈਨ ਨਹੀਂ ਕਰਦੇ, ਆਓ
ਕੀ ਕਰਦੀ ਆ
ਤੂੰ
ਅਪਲੋਡ ਕਰੋ।
ਲੱਛਣ।
ਕੀ ਲੈਣਾ, ਕੁਛ ਮਰਜ਼ੀ ਕਰਦੀ ਹੋਵਾਂ ਮੈਂ।
ਉਹ ਜਿਹੜਾ ਸਕੈਨਰ ਆ ਗਿਆ
ਉਹਨੂੰ
ਤੇ ਬਈ
ਮਣੀ ਜੋਤੀ ਤੇ ਧਿਆਨ ਰੱਖਿਆ ਕਰੋ।
ਕਹਿ ਦੇ ਬਰੂਣ, ਉਹਨੂੰ ਚੱਕ ਲੈਣ ਕੇ ਆ ਜਾ।
ਆ ਭੇਜਿਆ ਹੋਇਆ ਕਰਮਜੀਤ ਦਾ।
ਨਕੋਦਰ ਜਾਣ ਨੂੰ ਜੀ ਬਹੁਤ ਕਰਦਾ ਏ। ਆ ਜੋਤੀ ਵਰਗੀਆਂ
ਆਹੀ ਨਾ ਕਰਮਜੀਤ ਕਾ
ਬਈ ਵੀਰਵਾਰ ਵੀਰਵਾਰ ਨੂੰ ਅਸੀਂ ਜਾਣਾ, ਪਲੀਜ਼ ਰਿਕਵੈਸਟ ਸੁਣੋ
ਪਲੂੰਦੀਆਂ ਜਿਹੀਆਂ।
ਕੀ ਰੱਖਿਆ ਇਹ ਚ ਨਾਮ?
ਸਾਡੀ।
ਜਾਣਾ ਸੀ ਵੀਰਵਾਰ ਨੂੰ, ਹੁਣ ਦੇਖੀ ਇਹਦੇ ਬੁਖਾਰ ਫੇਰ ਕਿੰਨਾ ਆਉਣ ਲੱਗ ਗਿਆ।
ਇਹਦਾ ਨਾਮ ਨਹੀਂ ਪਤਾ ਕੀ ਆ, ਉਹ ਕਰਮਜੀਤ
ਮੈਂ ਨਾਲ ਨਾਲ ਮੈਨੂੰ ਬੁਖਾਰ ਹੋ ਜਾਂਦਾ।
ਬਈ ਸੱਚੀ ਗੱਲ ਆ, ਪੈਸੇ ਭੇਜ ਦੋ, ਉੱਤਰ ਜੂ ਦੀਦੀ ਦਾ ਬੁਖਾਰ।
ਉਹੀ ਆ।
ਨਹੀਂ, ਹੁਣ ਅਗਲੇ ਅ- ਅਗਲੇ ਵੀਰਵਾਰ ਤੇ ਰੱਖ ਲਓ ਜੋਤੀ,
ਉਧਰੋਂ ਕੱਢ ਲੈ।
ਕਿੰਨਾ ਕੰਮ ਹੈ ਮੈਡਮ?
ਨਾਲੇ ਦੋ ਰੁਪਏ ਹੋ ਜਾਣਗੇ ਕੋਲ।
ਦੇਖਾਂਗੇ ਵੀ ਅਸੀਂ ਨਹੀਂ ਆਂਦੇ ਯਾਰ, ਕਿਤੇ ਨਹੀਂ ਆਂਦੇ।
ਨਾ ਜਾਓ, ਖਸਮ ਨੂੰ ਰੋ ਭਾਈ। ਆ
ਮੇਰੇ ਖਾਸਮ ਨੂੰ ਨਾ ਬੋਲ।
ਕਹਿੰਦਾ ਮੈਂ ਅੱਜ ਵਿਹਲਾ, ਅੱਜ
ਹਾਂ,
ਮੇਰੀ ਭਾਵੇਂ ਜਿੰਦ ਕੱਢ ਲਾ।
ਤੇਰੇ ਟਰੈਕਟਰ ਚਲਾ ਕਹਿੰਦਾ ਪੈਸੇ ਪੈਸੇ ਕਹਿੰਦਾ ਫੇਰ ਕਿਤੇ ਮੇਰੇ ਕੋਲ ਪੈਸੇ
ਮੇਰੇ ਯਾਰ ਨੂੰ ਮੰਦਾ ਨਾ ਬੋਲ, ਮੇਰੀ ਭਾਵੇਂ ਦੰਦ ਕੱਢ ਲੈ।
ਪੁੱਤ, ਮੰਮੀ ਤੋਂ ਚਾਹ ਫੜ ਲਿਆ ਸੋਹਣੀਆ। ਵੇ ਮੁੰਡਿਆ ਲੱਕੀ,
ਫੜ ਲੈ।
ਹੂੰ।
ਕੀ ਗੱਲਾਂ ਕਰੀ ਜਾਂਦੇ ਤੁਸੀਂ?
ਖੜਦਾ ਸੀ ਭੈਣ ਭਾਈ ਕਬੀਲਦਾਰੀ ਦੀਆਂ ਗੱਲਾਂ ਕਰਦੇ ਆਂਗੇ।
ਕੀ ਕਰਨਾ ਹੈ? ਕੀ ਕਰਨਾ ਹੈ?
ਬਈ ਮੈਂ ਆਪਦੇ ਭਰਾ ਨਾਲ ਕੋਈ ਕਬੀਲਦਾਰੀ ਦੀ ਗੱਲ ਕਰ ਰਹੀ ਆ, ਛੋਟੇ ਭਾਈ ਨਾਲ ਆਪਦੇ ਨਾਲ।
ਕੀ ਕਰਨਾ ਹੈ?
ਇਹ ਪਤਾ ਨਹੀਂ ਕਿਉਂ ਲੱਗਦੀਆਂ ਨੇ ਮੇਰੇ ਤੇ,
ਦੇਖੀ ਓਏ, ਹੈਪੀ ਤੇ ਐਂ ਲੱਗਿਆ ਹੋਇਆ ਜਿਵੇਂ ਕਰੰਟ ਨਹੀਂ ਲੱਗਿਆ ਹੁੰਦਾ ਵਾਲਾਂ ਤੇ।
ਮੇਰੇ ਬਾਲਾਂ ਨੂੰ ਨਿੰਦਦੀਆਂ ਨੇ। ਕਟਾ ਕੇ ਆਜੂ ਗੰਜੀ ਹੋ ਜੂ, ਦੇਖ ਲਓ ਚਾਹੇ।
ਜੇ ਤੈਨੂੰ ਜੇ ਪਹਿਲਾਂ ਤਾਂ ਵੱਡੀ ਭੈਣ ਨੂੰ ਕਬੀਲਦਾਰੀ ਦੀਆਂ ਗੱਲਾਂ ਕਰਨੀਆਂ ਆਉਣੀਆਂ, ਫਿਰ ਆਹ ਛੋਟੇ ਭਾਈ ਨੂੰ ਆਉਂਦੀਆਂ ਹੋਣੀਆਂ ਬਈ ਲੈ ਆਓ ਕੁੜੀ ਮੈਸੇਜ ਕਰੀ।
ਆਉਂਦੀਆਂ ਨੇ, ਆਉਂਦੀਆਂ ਨੇ ਬਾਈ ਕਬੀਲਦਾਰੀ ਦੀ, ਇਹੀ ਜੀ ਗੱਲ ਨਹੀਂ।
ਕਬੀਲਦਾਰੀ ਦਾ ਨਾਂ ਹੀ ਲੈਣਾ ਸੌਖਾ, ਚਲਾਉਣੀ ਬਹੁਤ ਔਖੀ ਆ।
ਹਾਂ, ਉਹੀ ਲੱਗਦਾ ਹੈਗਾ ਚਲਾਉਂਦੇ ਆ ਅਸੀਂ।
ਜਿਹੜੀ ਕਿ ਜਿਹੜੀ ਕਿ ਰੀਤ ਨੂੰ ਚਲਾਉਣੀ ਨਹੀਂ ਆਉਂਦੀ ਹੈਗੀ, ਜਿਹੜੀ ਰੀਤ ਭੈਣ ਬਣ ਕੇ ਕਰ ਦਿਓ, ਕਰ ਦਿਓ ਹੱਲ ਯਾਰ, ਕਰ ਦਿਓ, ਆਪਾਂ ਹਜ਼ਾਰ ਦਾ ਕਰ ਦਿਓ ਹੱਲ।
ਹਾਂ ਭੈਣ ਜੀ, ਟਰੈਕਟਰ ਨਹੀਂ ਹੈਗਾ ਘਰ ਦੇ ਵਿੱਚ ਮਾਰਾ ਕੇ ਬਈ ਜਿਹੜਾ ਟਰੈਕਟਰ ਚਲਾ ਲਿਆ, ਕਬੀਲਦਾਰੀ ਕੀ ਚਲਾਉਣ ਦੀ ਵੱਡੀ।
ਪੈਸਿਆਂ ਦਾ ਜ਼ਰੂਰ ਹੱਲ ਕਰੋ।
ਹਾਏ ਵੇ ਮੈਂ ਮਰ ਜਾਣੀ ਬਈ, ਆਦੇ ਨਾ ਮੰਗਤੀਆਂ ਪੰਜ ਪੰਜ ਸੌ ਰੁਪਏ ਮੰਗੀ ਜਾਂਦੀਆਂ ਨੇ।
ਬਈ ਪੈਸਿਆਂ ਦਾ ਜ਼ਰੂਰ ਹੱਲ ਕਰਦੇ ਸੀ, ਨਕੋਦਰ ਬਹੁਤ ਜੀ ਕਰਦਾ ਘੁੰਮਣ ਨੂੰ।
ਤੂੰ ਐ ਕਰੀ, ਜਿਹੜੀ ਤੇਰੀ ਬਾਜ ਇੱਕ ਇੱਕ ਕੋਲਾ ਸਾਨੂੰ ਫੜਾਈ, ਤੂੰ ਉੱਥੇ ਆਈ ਕਹਿਣਾ ਨੇ ਪੰਜ ਪੰਜ ਰੁਪਏ ਦੇ ਦੋ, ਅਸੀਂ ਅੱਗੇ ਪਹੁੰਚ ਜਾਂਗੇ।
ਫੋਨ ਕਿੱਥੇ ਮੇਰਾ ਉੱਪਰ?
ਇੱਕ ਵਾਰੀ ਤੂੰ ਭੀਖੀ ਅੱਡੇ ਤੇ ਬਹਿ ਜਾ ਗਾਂ ਬਰਨਾਲੇ।
ਫੜ ਜਾ, ਚਾਹ ਫੜ।
ਚਾਹ ਫੜ ਸੋਹਣੀ ਆ।
ਚਾਹ ਫੜੋ ਬਈ। ਮੰਮੀ ਆ ਟਰੇ ਟੇਢੀ ਆ ਇਹ।
ਨਹੀਂ, ਸਿੱਧੀ ਆ।
ਤੇ ਵੀਰੇ ਆਪਾਂ
ਟੇਢੀ ਐ।
ਬਈ ਆਪਣੀ ਇੱਕ ਅੱਧੀ ਰੋਟੀ ਤਾਂ ਨਹੀਂ ਹੈਗੀ?
ਦੇਖਦੇ ਆਂ, ਮੈਂ ਠੀਕ ਹੋ ਜਾ, ਆਪਾਂ ਨੂੰ ਉਧਰ ਮਿਲਾਂਗੇ।
ਆ ਤੂੰ ਰੋਟੀ ਤਾਂ ਨਹੀਂ ਹੈਗੀ ਇੱਕ ਅੱਧੀ?
ਬੌਲੀਆਂ ਮਜ਼ਾਕ ਕਰਦੀਆਂ ਨੇ, ਕੋਈ ਗੱਲ ਨਹੀਂ, ਆਪਾਂ ਮਿਲ।
ਕਿੱਥੇ ਪਿਆ? ਇੱਧਰ ਵੇਖੋ, ਅਸੀਂ ਸੌਗ ਮਨਾਉਣ ਆ ਰਹੇ ਹਾਂ।
ਤੇਰਾ ਨਾ ਵੀਰਪਾਲ ਗੱਦਾ ਲਿਆ ਯਾਰ ਉਧਰੋਂ।
ਮੰਮੀ ਮਰ ਗਈ। ਕਿੱਥੇ ਪਿਆ ਗੱਦਾ? ਇਹਨਾਂ ਨੇ ਲਿਆ ਇੱਕ ਗੱਦਾ ਦੇ ਦੇਣਗੇ।
ਦੇਣਗੇ ਕਿ ਥਾਪੜੇ ਖਾਣਗੇ ਜੇ ਨਾ ਦੇਣਗੇ?
ਉੱਥੇ ਬਹਿ ਜਾ ਫਿਰ। ਇੱਥੇ ਕੀ ਸੌਕ ਪਾਉਣਾ ਇਹਨੇ ਬੁੜੀ ਦਾ? ਖੇਡ ਲਾ ਜਾ। ਬਾਈ ਕੀ ਹੋ ਗਿਆ?
ਕਿਹੜਾ
ਚੱਪਣਾ ਪਾਇਆ, ਚੱਪਣਾ ਹੋ ਗਿਆ, ਪਾ ਕੇ ਜਾ ਫਿਰ।
ਕਾਲਾ ਡੱਗ ਕਿ ਚਿੱਟਾ ਡੱਗ ਪਿੱਛੇ ਕਰਿਆ ਚਿਹਰਾ ਵੀ ਸੜੀ ਮੈਗੀ ਪਾ ਕੇ ਜੀਨ ਪਾ ਕੇ ਸ਼ਰਮ ਨਹੀਂ ਆਉਂਦੀ ਚੌਰੀ ਚੱਲ। ਆ ਜਾ ਮੈਂ
ਇਹ ਤਾਂ ਹੁਣ ਵੀ ਹੁਣ ਤਾਂ ਹੋਰ ਵੀ ਬਹਿ ਜੇ ਬਹਿਣਾ ਕਿਸੇ ਨੇ।
ਆ ਵੀ ਬੈਠੂ ਜਾ, ਆਹੀ ਤਾਂ ਹੋਈ ਹੈਗੀ ਇਹ
ਜਾ ਆਪਾਂ ਆ ਉਹਨੂੰ ਉਹਨੂੰ ਘਰੇ ਨਹੀਂ ਬਹਿ ਜਾਓ ਭੈਣੋ, ਬਹਿ ਜਾਓ।
ਗਵੰਡਣਾ ਤੂੰ ਵੀ ਚੱਲ।
ਬਹਿ ਜਾ ਤੂੰ ਵੀ ਆ ਕੇ ਵਿੱਚ।
ਮੈਂ ਵੀ ਬਹਿਣਾ।
ਨਾ ਨਾ ਪਤਾ ਨਹੀਂ।
ਗਵਾਂਢਣ ਨੂੰ ਭੇਜ, ਗਵਾਂਢਣ ਨੂੰ।
ਬਹਿਣਾ।
ਆ ਛੱਡ ਦੇ, ਬਲੌਗ ਬਣਾ ਵੀਰੇ ਨੇ।
ਉਹ ਬਲੌਗ ਬਣਾ
One two action.
ਫਿਰ ਕਰੂਗੀ ਨਹੀਂ ਜਾਂ ਤਾਂ ਐਵੇਂ ਸਹੀ ਰਹੂਗਾ, ਰੋਂਦਾ ਹੋ ਤਾਂ ਫੇਰ ਹੀ ਤੁਸੀਂ ਰੋ ਮਾੜਾ ਮੋਟਾ ਹੀ, ਫੇਰ
ਚੱਲ ਵਨ ਟੂ ਥ੍ਰੀ।
ਚੱਲ ਕੋਈ ਨਹੀਂ, ਤੂੰ
ਹੀ
ਹਾਂ, ਫੇਰ ਹੀ ਐਕਸ਼ਨ ਬਣੂਗਾ।
ਟੱਕ ਟੱਕ ਸੀ ਨਾ ਇੱਥੇ ਟੱਕ ਬੈਠੀ ਤੇ ਟੱਕ।
ਮੈਡਮ ਬਹਿ ਗਏ, ਹੌਸਲਾ ਦਿਓ ਤੁਸੀਂ, ਠੀਕ ਠਾਕ ਬਣ ਐ ਸੈੱਟ ਜੋ।
ਹਾਂ, ਮੇਰੀ ਗੱਲ ਸੁਣ, ਤੁਹਾਡਾ ਨਾਂ ਕੀ ਹੈ? ਵੀਰਪਾਲ। ਤੁਸੀਂ ਇੱਧਰ ਹੋ ਜਾ ਮਾੜਾ, ਤੁਹਾਡਾ ਫੇਸ ਮਾਰਿਆ।
ਚਲੋ ਬਾਂਝ ਮੈਡਮ ਬੈਠੀ ਚਲੋ, ਤੁਸੀਂ ਸੈੱਟ ਜੋ ਕੇ ਬੈਠੋ।
ਤੇ ਮੈਂ ਕੁਛ ਨਹੀਂ ਬੋਲਣਾ।
One two three.
ਕੀ ਆ ਉਹ ਕਰ ਲੋ।
ਦੇਖੀ ਤਸਵੀਰ, ਦੇਖੀ ਓਏ, ਤਸਵੀਰ ਦੇਖ ਕੇ ਦੇਖੀ।
ਚੱਲ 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 ਬਈ ਚੱਲ।
One two three.
Blog ਚੱਲੀ ਜਾਂਦਾ।
ਜੂਆਂ ਨਾ ਫੜ। ਚਲੋ ਬਈ
ਬੁੜੀ ਮਰ ਗਈ ਸਾਡੀ ਤਾਂ।
ਬੇਬੇ ਆ ਜਾ ਵਿੱਚ ਤੂੰ ਬਹਿ ਜਾ।
ਮੈਂ ਵੀ ਸਹੀ ਆ,
ਆ ਬੇਬੇ ਤੂੰ ਵੀ ਆਇਆ, ਸਹੀ ਗੱਲ ਆ।
ਕੀ ਹੋ ਗਿਆ ਦੀ?
ਬੇਬੇ ਮਰ ਗਈ ਸਾਡੀ।
ਚਲੋ ਬਈ ਸੀਨ ਕੱਟੋ।
ਬਾਗ ਯਾਰ ਬੇਬੇ, ਬੇਬੇ ਆਉਂਦੇ ਹਟ।
ਸਹੀ ਗੱਲ ਆ।
ਚੱਲ ਫੇਰ ਤੇ
ਬਣਾ ਬਣਾ ਮੈਂ ਬਲੌਗ ਬਣ ਹਨਾ, ਬਲੌਗ।
ਇੱਧਰ ਸੀਨ ਕੱਟਿਆ ਜਾਵੇ।
ਅੱਛਾ,
ਤੂੰ ਬਲੌਗ ਬਣਾਉਣਾ ਸੀਗਾ, ਸੀਨ 'ਚ ਬੋਲਣਾ ਸੀਗਾ।
ਮਾੜੇ ਜਾਣ ਕੇ ਦੰਦ ਕੱਢ ਕੇ ਕਹੂਗੀ ਇੱਥੇ ਬਲੌਗ ਬਣ ਦਿੰਦਾ। ਉਹ ਬਲੌਗ ਨਹੀਂ ਬਣਦਾ, ਇਧਰੋਂ ਚੱਕੇ ਜਾਣਗੇ ਸੀਨ, ਇੱਧਰ ਬਣ ਜਾਊਗਾ। ਚੱਲ ਚੱਲ ਚੱਲ।
ਚੱਲ ਕੀ ਲਾ ਦੁਬਾਰੇ।
ਚੱਲ ਹੁਣ ਮੈਂ ਲੈ ਲਓ ਬਈ।
ਅਗਰ ਕਲੇਸ਼ ਦੀ ਜੜ ਹੁੰਦੀ ਹੈ ਜਿਹੜੀ ਕਲੇਸ਼ ਦੀ ਜੜ ਸੀ ਉਹ।
ਉਹ ਗਈ ਕਹਿੰਦੀ ਐ ਵੀ ਨਹੀਂ ਕਿਹਾ, ਕਹਿੰਦੀ ਉਹ ਗਈ।
ਸਹੀ ਗੱਲ ਆ।
ਮੈਂ ਕਦੇ ਯਾਤਰਾ ਤੇ ਗਈ, ਕਹਿੰਦੀ ਉਹ ਗਈ। ਮੇਰੇ ਬੈਗ ਹੈਗਾ ਮੈਡਮ, ਉੱਧਰ ਹੀ ਫੜਾ ਦੋ ਤੁਸੀਂ।
ਇਹਨੂੰ ਰੀਤ
ਨਹੀਂ ਫੜਾ ਦੇ, ਮੈਂ ਕਿਹੜਾ ਬੋਲਦੀ ਆ ਮੈਂ ਤਾਂ।
ਬੇਬੇ ਨੂੰ ਦੇ ਦੇ, ਬੇਬੇ ਨੂੰ, ਬੇਬੇ ਨੂੰ।
ਦੋ ਕੁ ਮਿੰਟ ਤੁਸੀਂ ਨਾ ਉੱਠੀਆਂ, ਮੇਰੀ ਲੱਤ ਵੀ ਗਈ ਹੈ।
ਹੁਣ ਕੌਣ ਰਹਿ ਗਿਆ ਫਿਰ ਮੇਰੇ ਕੋਲੇ?
ਲਿਆ ਭੈਣੇ, ਫੜਾ ਦੇ।
ਅਸੀਂ ਤਾਂ ਜਾਵਾਂਗੇ ਉੱਠ ਕੇ ਨਾ।
ਆਹੋ, ਇਹਨਾਂ ਨੇ ਤਾਂ ਜਾਣਾ, ਮੈਂ ਰਹਿ ਗਈ ਫਿਰ।
ਤੈਨੂੰ ਕੋਈ ਹੋਰ ਲੈ ਜੂ ਫਿਰ।
ਕਿੱਥੋਂ ਕੰਜ
ਆ ਕੀੜੀ ਜਾਂਦੀ ਤੇਰੀ।
ਚੌਣਾ।
ਦੀਦੀ, ਟੋਲਾ ਇਕੱਠਾ ਹੋ ਗਿਆ ਸਾਰਾ।
ਚੌਣਾ।
ਅੜਕ ਜੀ ਕਿੱਥੋਂ?
ਯਾਰ ਅੱਖਾਂ ਦੁਖ ਜਾਂਦੀਆਂ ਨੇ ਮੇਰੀਆਂ।
ਇਹ ਇਹ ਮਹਾਨ ਜੋਤੀ ਲੈ ਕੇ ਆਈ।
ਚਲੋ।
ਤੂੰ ਕਹਦੇ
One two three action.
ਚਲੋ ਮੰਮੀ ਚੱਲ ਗਏ ਫਿਰ? ਚੱਲਦੇ ਆ ਪੁੱਤ, ਚੱਲਦੇ ਆਂਗੇ, ਦੋ ਕੁ ਮਿੰਟ ਬਹਿ ਕੇ।
ਕੋਈ ਨਾ, ਅਸੀਂ ਬਾਅਦ ਜੀ।
ਹੋਰ ਉਹ ਕਰਨਾ ਨਾ, ਮੁੰਡਾ ਆਉਣ ਵਾਲਾ, ਰੋਟੀ ਪਾਣੀ ਦੇਣਾ ਸੀ।
ਬਰੀਕ ਕਰਕੇ ਭੋਰਤੀ ਜਮਾ।
ਹਾਏ ਓਏ ਰੱਬਾ।
ਘਰ ਦਾ ਇੱਕ ਜੀ ਗਿਆ ਨਹੀਂ ਚੰਗਾ ਹੁੰਦਾ, ਇਹ ਤਾਂ ਫੇਰ ਵੀ ਤਿੰਨ ਤਿੰਨ ਵਗ ਗਏ।
ਮੈਂ ਪੁੱਛਣਾ ਸੀ।
ਆ ਦੇਖੋ ਵੀ ਸੋਨੀਆ ਕੀ ਬੋਲੀ ਜਾਂਦੀ ਆ। ਆ ਜੋਤੀ ਪਈ ਆ, ਇਹਨੇ ਢਿੱਡ ਦੁਖਣ ਲਾਤਾ ਸੋਨੀਆ ਨੇ ਜੋਤੀ ਦਾ।
ਘਰ ਦਾ ਕਹਿੰਦੇ ਮਰਿਆ ਕੁੱਤਾ ਨਹੀਂ ਮਾਣ ਹੁੰਦਾ।
ਹਾਂ, ਐ ਮੈਂ ਕਹਿੰਦੀ ਆ, ਕਹਿੰਦੇ ਮਰਿਆ, ਕਹਿੰਦੀ ਘਰ ਚ ਤਾਂ ਇੱਕ ਨਹੀਂ ਮਾਣ ਹੁੰਦਾ।
ਮੈਂ ਦੇਖੀ ਨਹੀਂ, ਮੈਂ ਕਿਹਾ ਇਹ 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 ਕਰਤਾ ਕੰਮ ਉਹੀ।
ਚਲੋ।
ਚੱਲ ਬਈ ਬਈ ਦੱਸਣਾ
ਕਿਆ ਕਿਆ ਕੀ ਸੀੜੇ ਘਰ ਦਾ ਤਾਂ ਇੱਕ ਜੀ ਨਹੀਂ ਮਾਣ ਹੁੰਦਾ, ਸਦਾ ਲਈ ਗਈ ਆ।
ਸਾਰੇ ਸਦਾ ਲਈ ਜਾਂਦੇ ਨੇ, ਸਦਾ ਵਾਸਤੇ ਹੀ ਜਾਂਦੇ ਨੇ ਜਿਹੜੇ ਮਰੇ ਹੋਏ। ਹਾਂ।
ਤਾੜੀ ਮਾਰ ਲੋ, ਮਾਰ ਲੋ,
ਮਾਰ ਲੋ। ਇਹ ਫਰਕ ਲੱਗ ਗਿਆ ਜਾਣ ਕੇ ਬੜਾ ਕਿ ਦਿੱਤੀ ਆ ਗਿਆ ਇਹ।
ਕਲੈਪਿੰਗ ਕਰੋ, ਸੋਹਣੀ ਮੈਂ ਆਵਾਜ਼ ਕੱਢੀ।
Very good.
Very good.
One two three. ਇਹ ਲੱਤਾਂ ਵਾਲੇ ਕੰਮ ਨੇ, ਵੈਰੀ ਗੁੱਡ ਮੰਗੀ ਜਾਂਦੀ ਆ।
ਚਲੋ।
ਵਾਹ, ਉਹਨਾਂ ਕੁੜੇ ਭੋਰ ਦੀ ਮੈਨੂੰ ਦੱਸਤਾ ਹੁਣ ਕਿਤੇ ਹੋ ਗਿਆ
ਤੇ ਕੁੱਤਾ ਨਹੀਂ ਮਾਨ ਹਨਾ, ਦੱਸ ਦੇ ਹੁਣ ਬਈ।
ਘਰ ਘਰ ਦਾ ਤਾਂ ਇੱਕ ਜੀ ਗਿਆ ਨਹੀਂ ਮਾਨ ਹੈਗਾ, ਤੇ ਫੇਰ ਵੀ ਤਿੰਨ ਤਿੰਨ ਗਏ
ਲੈ ਕੌਣ ਗਏ ਆ?
ਜਦੋਂ
ਇੱਕ ਉਹਦੀ ਘਰ ਵਾਲੀ ਪਹਿਲਾਂ ਵਾਲੀ ਬਾਗੀ, ਕੁੜੀ ਬਾਗੀ, ਉਹ ਆਪਣੇ ਪੇਕੀ ਜਾ ਕੇ ਬੈਠੀ।
ਘਰ ਦਾ ਤਾਂ ਕੁੱਤਾ ਨਹੀਂ ਮਾਣ ਹਨਾ, ਕੁੱਤਾ ਮਰੇ ਨਹੀਂ ਮਾਣਾ ਐਵੇਂ ਕੋਈ ਚੱਲ ਤੂੰ ਕੁਛ ਕਹਿ
ਮੈਂ ਤਾਂ ਡਰ ਲੱਗਦਾ ਜਦੋਂ ਬੋਲਦੀ ਨਾ, ਮੈਂ ਇਹ ਇਹ
ਚਲੋ ਭਾਈ, ਕੱਢ ਲਓ।
ਹਾਏ ਰੱਬਾ।
ਮੇਰਾ ਹੋ ਗਿਆ, ਮੈਂ ਕ- ਕੱਪੜੇ ਜਿਹੜੇ ਚੇਂਜ ਕਰ
ਚੱਲ ਸਾਡਾ ਵੀ
ਇਹ ਤਾਂ ਹੋ ਗਿਆ ਨਾ, ਮਰ ਗਈ। ਇਹ ਤਾਂ ਕੱਪੜੇ
ਬੰਦ ਕਰ ਦੇ ਬਈ।
ਐ ਤੇਰੇ।